ਅਸੀਂ ਮੇਰਾ ਨਾਜੀ ਤਸਵੀਰ ਸਿੰਘ ਅਸੀਂ ਐਡਾ ਮਹਿਲ ਮੁਖਾਰੀ ਦੇ ਵਿੱਚ ਦੁਕਾਨ ਕਰਦੇ ਆ ਇੱਥੇ ਸਾਡੇ ਲਾਗੇ ਕਵਾੜੀ ਦੀ ਦੁਕਾਨ ਹੈ ਰਾਤੀ ਇੱਥੇ ਮਤਲਬ ਚੋਰਾਂ ਨੇ ਚੋਰੀ ਕੀਤੀ ਆ ਇਹਨਾਂ ਦਾ ਤਾਂਬਾ ਪਿੱਤਲ ਵਾਵਾ ਹੀ ਸਮਾਨ ਲੈ ਗਏ ਨਾਲ ਨਕਦੀ ਵੀ ਲੈ ਗਏ ਤੇ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਵੀ ਇਹ ਹੱਡੇ ਦੀ ਰਾਖੀ ਕਰਵਾਈ ਜਾਵੇ ਅਸੀਂ ਹੋਰ ਵੀ ਦੁਕਾਨਦਾਰ ਇੱਥੇ ਹੈਗੇ ਅੱਗੇ ਵੀ ਕਾਫੀ ਹਰ ਤੇ ਚੋਰੀਆਂ ਹੋਈਆਂ ਨੇ ਤੇ ਇੱਥੇ ਕੋਈ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਵੇ ਇਹਨਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਤੇ ਬਹੁਤ ਜ਼ਿਆਦਾ ਮਤਲਬ ਇੱਕ ਨੌਂ ਨਿਆਰ ਕਿਤੇ ਆ ਤੇ ਸਾਰੇ ਆਪੋ ਆਪਣੀ ਕਮਾਈ ਕਰਨਦੇ ਆ ਪਰ ਇਹ ਬਹੁਤ ਜ਼ਿਆਦਾ ਕੰਮ ਜਿਹੜਾ ਗਲਤ ਹੋ ਰਿਹਾ ਇੱਥੇ ਤੇ ਨਕਦੀ ਵੀ ਇਹਨਾਂ ਦੀ ਕਾਫੀ ਜ਼ਿਆਦੀ ਕੋਈ ਅੰਦਰ ਕੈਸ਼ ਪਿਆ ਹੀ ਉਹ ਵੀ ਲੱਗੇ ਆ ਤੇ ਅਕਸਰ ਸੀਸੀਟੀਵੀ ਲੋਏ ਹੁੰਦੇ ਆ ਪਰ ਕੁਝ ਵੀ ਨਹੀਂ ਤੋੜ ਕੇ ਲੱਗੇ ਹਾਂਜੀ ਹਾਂਜੀ ਉਹ ਸੀਸੀਟੀਵੀ ਕੈਮਰੇ ਲੱਗੇ ਹੋਏ ਹੀ ਉਹਨਾਂ ਪਹਿਲਾਂ ਅਣਕਿਉ ਤੋੜੀ ਤੋੜਿਆ ਨਾਲ ਲਾਈਟਾਂ ਬੰਦ ਕੀਤੀਆਂ ਉਸ ਤੋਂ ਬਾਅਦ ਇਹ ਫਿਰ ਜੱਕ ਲਾ ਕੇ ਉਹਨਾਂ ਦਾ ਸ਼ਟਰ ਜਿਹੜਾ ਉਹ ਚੁੱਕਿਆ ਵਾ ਸਾਰੇ ਅੰਦਰ ਵੱਢ ਕੇ ਸਾਰੇ ਕਾਫੀ ਜ਼ਿਆਦਾ ਨੁਕਸਾਨ ਕੀਤਾ ਇਹਨਾਂ ਨੇ ਕੀ ਮੰਗ ਕਰਦੇ ਨੇ ਅਸੀਂ ਮੰਗ ਕਰਦੇ ਵੀ ਪ੍ਰਸ਼ਾਸਨ ਮਤਲਬ ਇੱਥੇ ਇੱਕ ਤੇ ਨਾਕਾ ਲਵਾਵੇ ਇੱਕ ਇਹਨਾਂ ਦੀ ਪਰਭਾਈ ਕਿਸੇ ਤਰੀਕੇ ਨਾਲ ਵੀ ਹੋ ਸਕੇ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਮੇਰਾ ਨਾਮ ਜੀ ਰੋਪੀਨ ਮਸੀਆ ਕੀ ਬਾਬਾ ਸਰ ਮਾਮਲਾ ਸਰ ਅਸੀਂ ਇੱਥੇ ਦੁਕਾਨ ਕਰਦੇ ਆ ਸਾਡਾ ਪਿੰਡ ਬੋਈਆ ਵਾ ਤੇ ਅਸੀਂ ਰਾਤ ਦੁਕਾਨ ਬੰਦ ਕਰਕੇ ਗਏ ਆ 15 ਤਰੀਕ ਦੀ ਗੱਲ ਆ ਰਾਤ ਨੂੰ ਸਾਡੀ ਦੁਕਾਨ ਭੱਜ ਗਈ ਆ ਤੇ ਇਸ ਤਰੀਕੇ ਨਾਲ ਉਹਨਾਂ ਨੇ ਜੀ ਸ਼ਟਰ ਨੂੰ ਕੋਈ ਜੈਕਤ ਵਗੈਰਾ ਲਗਾ ਕੇ ਬੱਲੀਆਂ ਵਗੈਰਾ ਲਾ ਕੇ ਸ਼ਟਰ ਚੁੱਕ ਕੇ ਫਿਰ ਅੰਦਰ ਐਂਟਰੀ ਕੀਤੀ ਚੋਰਾਂ ਨੇ ਕੀ ਕੀ ਸਮਾਨ ਲਿਆ ਸਮਾਨ ਸਾਰਾ ਕੋਈ ਸਿਲਵਰ ਤਾਂਬਾ ਜਿਹੜਾ ਆ ਉਹ ਲੈ ਗਏ ਨੇ ਹੋਰ ਹੋਰ ਇੱਕ ਸਾਡਾ ਗੱਲਾ ਸੀਗਾ ਉਹ ਲੈ ਗਏ ਆ ਪੈਸੇ ਕਿੰਨੇ ਲਏ ਪੈਸੇ ਸਾਰੋ ਦੇ ਵਿੱਚ 18000 ਰੁਪਿਆ ਹੈਗਾ ਸੀਗਾ ਅਸੀਂ ਲੈਣਾ ਸੀ ਦਿਖਣੇ ਸਾਰੇ ਤੇ ਇਹਨਾਂ ਕਹੀ ਰੱਖ ਕੇ ਤੇ ਚਲਾਈ ਗਈ ਸੀਗੀ ਵੀ ਆ ਕੇ ਸਵੇਰੇ ਗਾ ਗੁੰਚਲੋਂ ਪੁੜਤਾ ਦਿੰਦੇ ਨੇ ਤੇ ਹੋਰ ਸੀਸੀਟੀਵੀ ਲੱਗੇ ਤੁਹਾਡੇ ਜੀ ਸੀਸੀਟੀਵੀ ਸਰ ਪਹਿਲਾਂ ਉਹਨਾਂ ਨੇ ਆਉਂਦਿਆਂ ਹੀ ਇੱਥੇ ਟਿਊਬ ਲੱਗੀ ਉਹ ਤੋੜੀ ਆ ਤੇ ਦੋ ਸੀਸੀਟੀਵੀ ਕੈਮਰੇ ਤੋੜ ਕੇ ਤੇ ਅੰਦਰ ਐਂਟਰੀ ਕੀਤੀ ਉਹਨਾਂ ਨੇ ਜੋ ਸ਼ਟਰ ਭੰਨਿਆ ਉਸ ਤੋਂ ਬਾਅਦ ਵਿੱਚ ਅੰਦਰ ਜਾਂਦਾ ਨਜ਼ਰ ਆਉਂਦਾ ਬੰਦਾ ਪਰ ਇਹ ਵੀ ਉਹਨਾਂ ਦਾ ਮੂੰਹ ਆ ਬੱਧਾ ਤੇ ਪ੍ਰਸ਼ਾਸਨ ਕਾੜੀ ਮੰਗਿਆ ਕਿ ਇਦਿੱਤੇ ਥੋੜੀ ਸਖਤੀ ਕਾਰਵਾਈ ਕਰਕੇ ਤੇ ਸੋਰਾਮ ਨੰਗਿਆ ਕੀਤਾ ਜਾਵੇ। ਹਾਂਜੀ ਇੱਥੇ ਨੇ ਕਿ ਦਰਖਾਸਤ ਉਸ ਇਹੀ ਤੁਹਾਡੀ ਦੁਕਾਨ ਦਾ ਸ਼ਟਰ ਤੋਂ ਕਿ ਚੋਰੀ ਹੋਈ ਆ। ਮੌਕੇ ਤੇ ਗਏ ਆ ਮੌਕੇ ਤੇ ਤੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ। ਜੋ ਵੀ ਸਾਹਮਣੇ ਆਊਗਾ ਉਸ ਹਿਸਾਬ ਨਾਲ ਕਾਰਵਾਈ ਅਮਲ ਜੜੇਗੀ। ਉਹ ਸੀਸੀਟੀਵੀ ਵੀ ਲਾ ਕੇ ਲਗੇ ਆ ਬਾਹਰ ਕੁਝ। ਜੋ ਹੋਰ ਵੀ ਲਾਗੇ ਬੰਨੇ ਹੋਣਗੇ ਉਹ ਵੀ ਦੇਖ ਲਾਂਗੇ ਜੀ ਉਹ ਸਾਰੇ ਲਾਗੇ ਬੰਨੇ ਚੈੱਕ ਕਰਕੇ ਵਿਕੂਗੇ ਹੋਇਆ ਕਿ ਉਹ ਕਹਿੰਦੇ ਆ।